ਦੇਖੋ ਜੀ ਇੱਕ ਸਿੱਖ ਹੋਣ ਦੇ ਨਾਤੇ ਸ਼ਰਮ ਨਾਲ ਸਿਰ ਝੁਕਿਆ ਆ ਪਤਾ ਤਾਂ ਪਹਿਲਾਂ ਵੀ ਹੈਗਾ ਸੀਗਾ ਕਿ ਉਹ ਬਹੁਤ ਕਸ਼ਸ਼ ਸੀ ਗੁਰਪ੍ਰੀਤ ਹਰੀਨਾਮ ਦੇ ਕੋਲ ਉਹ ਐਸੇ ਡਰ ਕਰਕੇ ਤੇ ਉਹਦਾ ਕਤਲ ਹੋਇਆ ਆ ਤੇ ਕਿੱਡਾ ਸ਼ੋਅ ਸੀ ਉਹ ਮਹਾਰਾਜ ਦੀ ਬਾਣੀ ਕਹਿੰਦੀ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਸ ਜੇ ਨਾ ਵਾ ਪੁੱਤਰੇ ਨਹੀਂ ਮੈਲ ਝੂਠੇ ਬੰਦਿਆਂ ਦੀ ਮੈਲ ਨਹੀਂ ਉਤਰ ਸਕਦੀ ਕੂੜ ਨਖੂਟੇ ਨਾਨਕਾ ਔੜਕ ਸੱਚ ਰਹੀ ਉਹਦਾ ਝੂਠ ਅਜਾਗਰ ਹੋ ਰਿਹਾ ਆ ਤੇ ਉਹਦੀ ਜਿਹੜੀ ਜਿਹੜੀ ਪੜਦਾ ਆ ਉਹ ਚੱਕਿਆ ਜਾ ਰਿਆ ਆ ਤੇ ਜਿੰਨੇ ਲੋਕ ਕਮਰਾ ਹੋ ਕੇ ਉਹਦੇ ਨਾਲ ਜੁੜੇ ਸੀਗੇ ਅੱਜ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਹਜੇ ਵੀ ਵਕਤ ਆ ਇਹੋ ਜਿਹੇ ਫਰੇਬੀ ਬੰਦੇ ਦਾ ਪਿੱਛਾ ਛੱਡ ਦੇ ਅਮਰਿਤ ਸੰਧੂ ਦੇ ਨਾਂ ਤੇ ਚੈਟ ਹੋਈ ਹੈ ਕਿ ਇਹ ਅਮਰਿਤਪਾਲ ਸਿੰਘ ਹੀ ਇਹ ਨਹੀਂ ਹਾਂਜੀ ਬਿਲਕੁਲ ਅਮਰਿਤ ਸੰਧੂ ਇਹੀ ਆ ਕਿਉਂਕਿ ਗੁਰਪ੍ਰੀਤ ਹਰੀਨੋ ਤੇ ਸੁਖਪ੍ਰੀਤ ਹਰੀਨੋ ਉਹਦੇ ਰੂਮ ਵਿੱਚ ਰਹੇ ਆ ਬਹੁਤ ਕੁਝ ਜਿਹੜਾ ਉਹ ਪੁਲਿਸ ਨੂੰ ਜਦੋਂ ਕੇਸ ਪ੍ਰੋਫਾਈਲ ਬਣਾਇਆ ਸੀਗਾ ਇਹ ਇਨਵੈਸਟੀਗੇਸ਼ਨ ਹੁੰਦਿਆਂ ਹੁੰਦਿਆਂ ਅੱਜ ਇਥੋਂ ਤੱਕ ਪਹੁੰਚੀ ਹੈ ਗੱਲ ਤਾਂ ਸਾਡੇ ਮਨ 'ਚ ਵੀ ਇੱਕ ਰੰਜ ਹੈਗਾ ਅਸੀਂ ਮੰਗ ਕਰਦੇ ਹਾਂ ਤੁਹਾਡੇ ਇਸ ਮੀਡੀਆ ਸਾਧਨ ਰਾਹੀਂ ਮਾਧਿਅਮ ਰਾਹੀਂ ਕਿ ਉਹਨੂੰ ਹੁਣ ਡਿਟੈਂਸ਼ਨ ਤੋਂ ਬਾਹਰ ਕੱਢਣਾ ਚਾਹੀਦਾ ਡਿਟੈਂਸ਼ਨ ਡਿਟੈਂਸ਼ਨ 'ਚ ਰੱਖ ਕੇ ਉਹਨੂੰ ਹੀਰੋ ਬਣਾਇਆ ਜਾ ਰਿਹਾ ਜਿਹੜੀਆਂ ਉਹਦੀਆਂ ਕਰਤੂਤਾਂ ਜਿਹੜੇ ਉਹਦੇ ਮਾੜੇ ਲੱਛਣ ਉਹਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਪੈਣੀ ਚਾਹੀਦੀ ਹੈ ਐਨਐਸਏ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ ਬਿਲਕੁਲ ਐਨਐਸਏ ਹਟਣਾ ਚਾਹੀਦਾ ਜੀ ਐਨਐਸਏ ਦਾ ਕੰਟੈਂਸ਼ਨ ਨਾ ਉਹਨੂੰ ਵੱਡਾ ਕੀਤਾ ਜਾ ਰਿਹਾ ਉਹਨੂੰ ਆ 302 ਜਦੋਂ ਫੇਸ ਕਰਨੀ ਪਊਗੀ ਤੇ ਉਹਨੂੰ ਸਮਝ ਆਏਗੀ ਕਿ ਜੋ ਮੈਂ ਕੀਤਾ ਜੋ ਮੈਂ ਬੀਜੀਐਸ ਨੂੰ ਮੈਂ ਵੱਡ ਰਿਹਾ